ਬਹੁਤ ਹੀ ਅਮੇਜ਼ਿੰਗ ਤੇ ਟੇਸਟੀ ਬਿਨਾਂ ਗੈਸ ਬਾਲੇ ਆਪਾਂ ਡਬਲ ਲੇਅਰ ਬਰਫੀ ਆ ਜਿਹੜੀ ਨਾਰੀਅਲ ਦੀ ਤਿਆਰ ਕਰ ਲਈ ਆ। ਫਰੈਸ਼ ਬਿਲਕੁਲ, ਦੇਖਣ 'ਚ ਵੀ ਬਹੁਤ ਪਿਆਰੀ ਆ ਤੇ ਖਾਣ 'ਚ ਵੀ ਬਹੁਤ ਟੇਸਟੀ ਆ। ਇੱਕ ਵਾਰੀ ਬਣਾਓਗੇ ਤਾਂ ਬਾਰ-ਬਾਰ ਬਣਾਓਗੇ, ਕੋਈ ਵੀ ਕਿਸੇ ਨੂੰ ਵੀ ਬਣਾ ਕੇ ਦਓਗੇ ਤਾਂ ਬਾਰ-ਬਾਰ ਉਹ ਖਾਣ ਨੂੰ ਮੰਗੂਗਾ, ਇੰਨੀ ਜ਼ਿਆਦਾ ਟੇਸਟੀ ਬਣਦੀ ਆ। ਤੇ ਬਿਨਾਂ ਗੈਸ ਬਾਲੇ 5 ਮਿੰਟਾਂ 'ਚ ਬਣਾ ਕੇ ਤਿਆਰ ਕਰ ਲਈ ਆ। ਲੇਅਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਰਫੈਕਟ ਬਣੀ ਆ। ਅੱਜ ਆਪਾਂ ਬਹੁਤ ਸੌਖੀ ਰੈਸਪੀ ਬਣਾਵਾਂਗੇ ਕਿਉਂਕਿ 1-2 ਦਿਨ ਰਹਿ ਗਏ ਆ। ਮਿਲਾਵਟ ਵਾਲੀ ਮਿਠਾਈ ਨਾਲੋਂ ਚੰਗਾ ਘਰੇ ਮਿਠਾਈ ਬਣਾ ਲਓ। ਆਪਾਂ ਨਾਰੀਅਲ ਦਾ ਬੁਰਾਦਾ ਲਵਾਂਗੇ। ਨਾਰੀਅਲ ਦਾ ਬੁਰਾਦਾ ਜਿਹੜਾ ਤੁਸੀਂ, ਇਹ 2 ਕੱਪ ਹੈ, ਵੱਡੀ ਕੌਲੀ ਆ, ਇਹ ਵੱਡੀ ਇੱਕ ਕੌਲੀ ਆ। ਜੇ ਕੱਪ 'ਚ ਨਾਪੋਗੇ ਤਾਂ 2 ਕੱਪ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਟੇਸਟੀ ਮਿਠਾਈ ਨਾਰੀਅਲ ਦੀ ਬਿਨਾਂ ਗੈਸ ਬਾਲੇ। ਬਹੁਤ ਟੇਸਟੀ ਬਣਦੀ ਆ, ਫਰੈਸ਼ ਫਰੈਸ਼ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਤੇ ਦੀਵਾਲੀ ਨੂੰ ਬਿਮਾਰੀਆਂ ਘਰੇ ਲਿਆਉਣ ਨਾਲੋਂ ਚੰਗਾ ਇਹ ਵੀ ਸਾਡੇ ਕਿਚਨ ਦਾ ਹੀ ਹਿੱਸਾ ਹੈ ਕਿ ਅਸੀਂ ਬਿਮਾਰੀਆਂ ਦੂਰ ਰਹੀਏ। ਤੇ ਮਿਠਾਈ ਆ ਜਿਹੜੀ ਮੋਸਟਲੀ ਕੋਸ਼ਿਸ਼ ਕਰੋ ਕਿ ਆਪਾਂ ਘਰੇ ਹੀ ਬਣਾਈਏ। ਖਾਣ ਦੇ ਨਾਲ ਨਾਲ ਸਿਹਤ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਬਾਹਰ ਤੁਹਾਨੂੰ ਪਤਾ ਹੀ ਹੈ ਬਹੁਤ ਮਿਲਾਵਟ ਹੁੰਦੀ ਆ। ਅਸੀਂ ਤਾਂ ਬਿਲਕੁਲ ਇੱਕ ਵੀ ਮਿਠਾਈ ਨਹੀਂ ਲੈ ਕੇ ਆਉਂਦੇ, ਬਹੁਤ ਸਾਲ ਹੋ ਗਏ ਸਾਨੂੰ। ਤੁਸੀਂ ਵੀ ਕੋਸ਼ਿਸ਼ ਕਰੋ ਇਸ ਦੀਵਾਲੀ ਤੇ ਫਰੈਸ਼ ਤੇ ਹੈਲਦੀ ਚੀਜ਼ਾਂ ਖਾਓ। ਬਰਫੀ ਦਾ ਟੈਕਸਚਰ ਆ ਜਿਹੜਾ ਉਹ ਵੀ ਆਪਾਂ ਚੈੱਕ ਕਰ ਲੈਂਦੇ ਆ, ਬਹੁਤ ਹੀ ਅਮੇਜ਼ਿੰਗ ਬਣੀ ਆ। ਮੂੰਹ 'ਚ ਘੁਲ ਜਾਣ ਵਾਲੀ ਬਰਫੀ ਬਣੀ ਆ। ਲੇਅਰਸ ਵੀ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ, ਇੰਨੀ ਜ਼ਿਆਦਾ ਟੇਸਟੀ ਹੈ। ਅੱਜ ਆਪਾਂ ਬਹੁਤ ਸੌਖੀ ਰੈਸਪੀ ਬਣਾਵਾਂਗੇ ਕਿਉਂਕਿ 1-2 ਦਿਨ ਰਹਿ ਗਏ ਆ। ਮਿਲਾਵਟ ਵਾਲੀ ਮਿਠਾਈ ਨਾਲੋਂ ਚੰਗਾ ਘਰੇ ਮਿਠਾਈ ਬਣਾ ਲਓ। ਆਪਾਂ ਨਾਰੀਅਲ ਦਾ ਬੁਰਾਦਾ ਲਵਾਂਗੇ। ਨਾਰੀਅਲ ਦਾ ਬੁਰਾਦਾ ਜਿਹੜਾ ਤੁਸੀਂ, ਇਹ 2 ਕੱਪ ਹੈ, ਵੱਡੀ ਕੌਲੀ ਆ, ਇਹ ਵੱਡੀ ਇੱਕ ਕੌਲੀ ਆ। ਜੇ ਕੱਪ 'ਚ ਨਾਪੋਗੇ ਤਾਂ 2 ਕੱਪ ਹੈ। ਤੁਸੀਂ ਨਾਪ ਇੱਕ ਕੌਲੀ ਜਾਂ ਕੱਪ ਸੈੱਟ ਕਰ ਲੈਣਾ, ਫਿਰ ਉਹਦੇ ਨਾਲ ਹੀ ਆ ਜਿਹੜਾ ਸਾਰਾ ਨਾਪ ਲੈਣਾ ਏ। ਆਪਾਂ ਇਹਦੇ ਵਿੱਚ ਪਾਵਾਂਗੇ 2 ਕੱਪ ਨੇਗੇ, 1 ਕੱਪ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ। ਚੀਨੀ ਲੈ ਲੈਂਦੇ ਆ, ਚੀਨੀ ਨੂੰ ਪੀਸ ਕੇ ਆ ਜਿਹੜਾ ਤੁਸੀਂ ਛਾਣ ਲੈਣਾ ਏ। ਅੱਧਾ ਕੱਪ ਆ ਜਿਹੜਾ ਆਪਾਂ ਇਹਦੇ ਵਿੱਚ ਸੁੱਕਾ ਦੁੱਧ ਪਾਉਣਾ ਏ, ਕਿਉਂਕਿ ਇਹਦੇ ਨਾਲ ਬਾਈਂਡਿੰਗ ਵਧੀਆ ਹੋ ਜੂਗੀ ਤੇ ਟੇਸਟ ਬਿਲਕੁਲ ਬਹੁਤ ਹੀ ਸਵਾਦ ਹੋ ਜਾਂਦਾ, ਬਾਜ਼ਾਰ ਵਰਗਾ ਹੋ ਜਾਂਦਾ ਹੈ। ਸੁੱਕਾ ਦੁੱਧ ਆਪਾਂ ਐਡ ਕਰ ਲਿਆ, ਤੁਸੀਂ ਅੱਧੇ ਕੱਪ ਤੋਂ ਵੱਧ ਘੱਟ ਵੀ ਪਾ ਸਕਦੇ ਹੋ ਆਪਣੀ ਮਰਜ਼ੀ ਦੇ ਹਿਸਾਬ ਨਾਲ। ਕੌਲੀ ਦੇ ਵਿੱਚ 2 ਕੱਪ ਆ ਜਾਂਦੇ ਨੇ, ਇਸ ਲਈ ਆਪਾਂ ਅੱਧੀ ਕੌਲੀ ਲਈ ਆ। ਤੁਸੀਂ 1 ਕੱਪ ਚੀਨੀ ਦਾ ਲੈ ਲਓ, 2 ਕੱਪ ਨਾਰੀਅਲ ਦਾ ਬੁਰਾਦਾ ਹੈ। ਇਹਦੇ ਵਿੱਚ ਕੋਈ ਵੀ ਫਲੇਵਰ ਨਹੀਂ ਪਾਵਾਂਗੇ ਕਿਉਂਕਿ ਆਪਾਂ ਨਾਰੀਅਲ ਦਾ ਹੀ ਫਲੇਵਰ ਹੈ ਜਿਹੜਾ ਰੱਖਣਾ ਹੈ। ਇਹਨੂੰ ਪੀਸ ਲੈਣੇ ਆ। ਕੇ ਛਾਣਨਾ ਬਹੁਤ ਜ਼ਰੂਰੀ ਹੈ ਕਿਉਂਕਿ ਮੋਟੇ ਕਣ ਆ ਜਿਹੜੇ ਉਹ ਨਿਕਲ ਜਾਂਦੇ ਆ। ਪੀਸ ਕੇ ਆਪਾਂ ਛਾਣ ਲਿਆ। ਹੁਣ ਮਿਠਾਈ ਹੈ ਜਿਹੜੀ ਆਪਣੀ ਬਹੁਤ ਟੇਸਟੀ ਬਣੂਗੀ। ਚੀਨੀ ਆਪਾਂ ਜਿਹੜੀ ਐਡ ਕਰ ਲਵਾਂਗੇ। ਸਾਰਾ ਕੁਝ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਇਸ ਤਰ੍ਹਾਂ। ਇਸ ਟਾਈਮ ਤੇ ਆਪਾਂ ਇਹਦੇ ਵਿੱਚ ਦੁੱਧ ਮਿਕਸ ਕਰਨਾ ਹੈ। ਦੁੱਧ ਇੱਕਦਮ ਇਹ ਨਹੀਂ ਕਿ ਸਾਰਾ ਹੀ ਡੋਲ ਦੇਣਾ ਹੈ, ਤੁਸੀਂ ਪਹਿਲਾਂ ਥੋੜਾ ਜਿਹਾ ਪਾਉਣਾ ਹੈ, ਫਿਰ ਉਸ ਤੋਂ ਬਾਅਦ ਬਾਕੀ ਦੁੱਧ ਪਾਉਣਾ, ਜਿਹਦੇ ਨਾਲ ਕਿ ਇਕੱਠਾ ਹੋ ਜਾਵੇ ਇਹ। ਇੱਕਦਮ ਨਹੀਂ ਸਾਰਾ ਦੁੱਧ ਪਾ ਦੇਵਾਂਗੇ, ਥੋੜਾ ਜਿਹਾ ਦੁੱਧ ਪਾ ਕੇ ਮਿਕਸ ਕਰਾਂਗੇ। ਜੇ ਬਾਈ ਚਾਂਸ ਕਈ ਵਾਰ ਜ਼ਿਆਦਾ ਦੁੱਧ ਐਕਸਾਈਟਮੈਂਟ 'ਚ ਪੈ ਵੀ ਗਿਆ ਤਾਂ ਤੁਸੀਂ ਨਾਰੀਅਲ ਦਾ ਬੁਰਾਦਾ ਥੋੜਾ ਜਿਹਾ ਹੋਰ ਪਾ ਲਓ, ਉਹਦੇ ਨਾਲ ਤੁਹਾਡਾ ਸਹੀ ਹੋ ਜਾਊਗਾ, ਪਤਲਾ ਨਹੀਂ ਹੋਊਗਾ ਫਿਰ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਇਹਦੀ ਬਾਈਂਡਿੰਗ ਦੇਖਣੀ ਹੈ, ਚੈੱਕ ਕਰਨੀ ਹੈ, ਤਾਂ ਤੁਸੀਂ ਇਦਾਂ ਹੱਥ ਦੇ ਵਿੱਚ ਥੋੜਾ ਜਿਹਾ ਵੱਟ ਕੇ ਦੇਖ ਲੈਣਾ, ਮਤਲਬ ਬਿਲਕੁਲ ਪਰਫੈਕਟ ਬਣਿਆ। ਹੁਣ ਇਹਦੀ ਚਾਹੇ ਬਰਫੀ ਬਣਾ ਲਓ, ਰੋਲ ਬਣਾ ਲਓ, ਤੁਹਾਡਾ ਜੋ ਜੀ ਕਰਦਾ ਉਹ ਬਣਾ ਲਓ। ਬਿਲਕੁਲ ਥੋੜੇ ਦੁੱਧ ਨਾਲ ਹੀ ਬਾਈਂਡ ਹੋ ਜਾਂਦਾ ਹੈ। ਹੁਣ ਇਹ ਆਪਣਾ ਜਦੋਂ ਬਣ ਕੇ ਤਿਆਰ ਹੋ ਗਿਆ, ਆਪਾਂ ਇਹਦੀ ਬਰਫੀ ਸੈੱਟ ਕਰ ਲਵਾਂਗੇ। ਨਾਰੀਅਲ ਦੀ ਬਰਫੀ ਹੈ ਜਿਹੜੀ ਬਣਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਸਟੀਲ ਜਾਂ ਪਲਾਸਟਿਕ ਦਾ ਕੋਈ ਵੀ ਡੱਬਾ ਲੈ ਲੈਣਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਫੋਇਲ ਪੇਪਰ ਜਾਂ ਫਿਰ ਤੁਸੀਂ ਬਟਰ ਪੇਪਰ ਵੀ ਹੈ ਜਿਹੜਾ ਵਿਛਾ ਸਕਦੇ ਹੋ, ਉਹ ਵਿਛਾ ਲਵਾਂਗੇ। ਇਹਦੇ ਨਾਲ ਕੀ ਆ ਨਾ, ਕੱਢਣਾ ਸੌਖਾ ਹੋ ਜਾਂਦਾ ਆਪਾਂ ਨੂੰ, ਫਿਰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਹੈਗੀ। ਤੇ ਆਪਾਂ ਦੇਸੀ ਘਿਓ ਲਗਾ ਲਵਾਂਗੇ, ਫਿਰ ਆਸਾਨੀ ਨਾਲ ਨਿਕਲ ਜੂਗਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਹੁਣ ਆਪਾਂ ਡਬਲ ਲੇਅਰ ਬਰਫੀ ਬਣਾਉਣੀ ਆ। ਇੱਕ ਲੇਅਰ ਆਪਾਂ ਇਦਾਂ ਹੀ ਜਮਾ ਦੇਵਾਂਗੇ, ਦੂਜੀ ਲੇਅਰ ਦੇ ਵਿੱਚ ਆਪਾਂ ਕਲਰ ਪਾ ਕੇ ਫੇਰ ਉੱਪਰ ਇਹਦੇ ਸੈੱਟ ਕਰਾਂਗੇ। ਤੁਸੀਂ ਜਿੰਨੀ ਕੁ ਥਿਕਨੈਸ ਰੱਖਣੀ ਆ, ਉਨੀ ਕੁ ਥਿਕਨੈਸ ਆ ਜਿਹੜੀ ਰੱਖ ਸਕਦੇ ਹੋ, ਉਨੀ ਕੁ ਮੋਟੀ ਬਰਫੀ ਆ ਰੱਖ ਸਕਦੇ ਹੋ, ਆਪਣੀ ਮਰਜ਼ੀ ਮੁਤਾਬਿਕ ਆ ਜਿਹੜੀ ਉਦਾਂ ਦੀ ਉਹ ਰੱਖ ਸਕਦੇ ਹੋ। ਇਹ ਜਦੋਂ ਸੈੱਟ ਕਰਤੀ ਆਪਾਂ, ਉਸ ਤੋਂ ਬਾਅਦ ਆ ਜਿਹੜਾ ਦੂਜਾ ਵਾਲਾ ਪਾਰਟ ਆਪਾਂ ਕਲਰਫੁੱਲ ਵਾਲਾ, ਤੁਸੀਂ ਕੋਈ ਵੀ ਕਲਰ ਪਾਉਣਾ ਹੈ, ਪਿੰਕ, ਯੈਲੋ, ਰੈੱਡ, ਔਰੇਂਜ, ਜੋ ਵੀ ਜਿਵੇਂ ਦੀ ਵੀ ਬਣਾਉਣੀ ਆ। ਜਿਹੜਾ ਬਚਿਆ ਹੈ ਆਪਣੇ ਕੋਲੇ ਜਲੇਬੀਆਂ ਲੱਡੂਆਂ ਵਾਲਾ ਰੰਗ ਹੈ, ਪੀਲਾ ਰੰਗ ਹੈ, ਆਰਾਮ ਨਾਲ ਇਹਦੇ ਵਿੱਚ ਮਿਲ ਜੂਗਾ, ਆਰਾਮ ਨਾਲ ਹੀ ਕਲਰ ਆ ਜੂਗਾ। ਤੁਸੀਂ ਇਦਾਂ ਕਰਕੇ ਮਿਕਸ ਕਰ ਦੇਣਾ ਹੈ। ਜਿੰਨਾ ਕੁ ਤੁਹਾਨੂੰ ਗੂੜਾ ਚਾਹੀਦਾ ਹੈ ਉਨਾ ਕੁ ਗੂੜਾ ਤੁਸੀਂ ਇਹਨੂੰ ਬਣਾ ਲਓ। ਆਪਾਂ ਦੋ ਚੁਟਕੀਆਂ ਪਾਈਆਂ ਭਰ ਕੇ, ਇੰਨੇ ਨਾਲ ਹੀ ਕਾਫੀ ਹੋ ਜੂਗਾ ਇਹ। ਕਲਰਫੁੱਲ ਜਿਹੀਆਂ ਚੀਜ਼ਾਂ ਇੱਕ ਤਾਂ ਸੋਹਣੀਆਂ ਲੱਗਦੀਆਂ, ਖਾਣ 'ਚ ਤਾਂ ਟੇਸਟੀ ਹੁੰਦੀਆਂ, ਪਹਿਲਾਂ ਮੂੰਹ 'ਚ ਜਾਣ ਤੋਂ ਪਹਿਲਾਂ ਅੱਖਾਂ ਨੂੰ ਵੀ ਚੀਜ਼ ਆ ਜਿਹੜੀ ਸੋਹਣੀ ਲੱਗਣੀ ਚਾਹੀਦੀ ਆ ਨਾ। ਪਹਿਲਾਂ ਅੱਖਾਂ ਖਾਂਦੀਆਂ, ਫੇਰ ਹੀ ਮੂੰਹ ਖਾਂਦਾ ਏ। ਚਲੋ ਜੀ, ਇਹ ਅੱਖਾਂ ਦੇ ਖਾਣ ਵਾਸਤੇ ਤਾਂ ਤਿਆਰ ਹੋ ਗਿਆ ਆਪਣਾ। ਇੱਕ ਲੇਅਰ ਆਪਾਂ ਵਿਛਾਈ ਸੀਗੀ, ਇਹਦੇ ਉੱਪਰ ਹੀ ਜਿਹੜੀ ਦੂਜੀ ਲੇਅਰ ਆ ਤੁਸੀਂ ਆਰਾਮ ਆਰਾਮ ਨਾਲ ਵਿਛਾ ਦੇਣੀ ਆ। ਚਲੋ ਜੀ, ਇਹ ਆਪਣਾ ਬਣ ਕੇ ਤਿਆਰ ਹੋ ਜਾਊਗਾ। ਇਹਨੂੰ ਫਰਿੱਜ ਦੇ ਵਿੱਚ ਤੁਸੀਂ ਰੱਖ ਦੇਣਾ ਏ, ਅੱਧਾ ਘੰਟਾ ਰੱਖ ਦਿਓ ਜਾਂ ਫਿਰ ਹੁਣ ਜਿਵੇਂ ਠੰਡ ਆ, ਥੋੜਾ ਟਾਈਮ ਜ਼ਰੂਰਤ ਪਊਗੀ ਤੁਹਾਨੂੰ ਰੱਖਣ ਦੀ ਫਰਿੱਜ ਦੇ ਵਿੱਚ, ਜ਼ਿਆਦਾ ਜ਼ਰੂਰਤ ਨਹੀਂ ਪੈਣੀ ਹੈਗੀ। ਇਹ ਆਪਣਾ ਇੱਥੇ ਆ ਕੇ ਘਟ ਗਿਆ, ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਸੈੱਟ ਕਰਕੇ। ਬਰਫੀ ਹੈ ਜਿਹੜੀ ਆਪਣੀ ਜੰਮ ਕੇ ਤਿਆਰ ਹੋ ਗਈ ਹੈ, ਇਹਨੂੰ ਆਪਾਂ ਕੱਢ ਲਵਾਂਗੇ, ਆਸਾਨੀ ਨਾਲ ਹੀ ਨਿਕਲ ਜੂਗੀ। ਕਾਗਜ਼ ਰੱਖਿਆ ਸੀਗਾ ਨੀਚੇ ਤੇ ਬਹੁਤ ਆਸਾਨੀ ਨਾਲ ਇਹ ਆਪਣੀ ਬਰਫੀ ਹੈ ਜਿਹੜੀ ਨਿਕਲ ਗਈ ਆ। ਇਹਦੇ ਤੇ ਤੁਸੀਂ ਕੋਈ ਵੀ ਚਾਂਦੀ ਦਾ ਵਰਕ ਕੁਝ ਵੀ ਲਗਾਉਣਾ ਹੈ ਉਹ ਲਗਾ ਸਕਦੇ ਹੋ, ਜਾਂ ਫਿਰ ਇਦਾਂ ਪਲੇਨ ਹੀ ਰੱਖਣੀ ਆ, ਪਲੇਨ ਵੀ ਤੁਸੀਂ ਬਰਫੀ ਰੱਖ ਸਕਦੇ ਹੋ। ਆਪਾਂ ਇਹਦੇ ਤੇ ਚਾਂਦੀ ਦਾ ਵਰਕ ਲਗਾ ਲਵਾਂਗੇ, ਸੋਹਣੀ ਜਿਹੀ ਲੱਗੂਗੀ। ਕਿੱਧਰ ਲਗਾਈਏ ਆਪਾਂ ਚਾਂਦੀ ਦਾ ਵਰਕ, ਸਮਝ ਨਹੀਂ ਆ ਰਿਹਾ ਮੈਨੂੰ।
ਦੋਨੋਂ ਸਾਈਡਾਂ ਹੀ ਵਧੀਆ ਨੇਗੀਆਂ, ਇੱਧਰ ਵੀ ਵਧੀਆ ਏ, ਇੱਧਰ ਹੀ ਲਗਾ ਲੈਂਦੇ ਆ, ਦੇਖੀ ਜਾਊਗੀ। ਬਹੁਤ ਹੀ ਅਮੇਜ਼ਿੰਗ ਬਰਫੀ ਆਪਣੀ ਬਣ ਕੇ ਤਿਆਰ ਹੋ ਗਈ ਆ। ਮੇਰੀ ਇੱਦਾਂ ਦੀ ਵੀਡੀਓਜ਼ ਤੁਹਾਨੂੰ ਕਿਵੇਂ ਲੱਗਦੀਆਂ ਹੁੰਦੀਆਂ, ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ।